ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟ ਤੁਹਾਡੇ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੀ ਜਾਣਕਾਰੀ ਬਾਰੇ। ਅੱਜ ਅਤੇ ਕੱਲ੍ਹ ਯਾਨੀ ਕਿ 17 ਅਤੇ 18 ਦਸੰਬਰ 2024 ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਸੈਟਲਾਈਟ ਇਮੇਜ ਦੇਖ ਲੈਂਦੇ ਆ। ਇਮੇਜ ਤੋਂ ਫਿਲਹਾਲ ਮੌਸਮ ਕਲੀਅਰ ਜਾਪ ਰਿਹਾ ਹੈ। ਹਲਕੀ ਦਰਮਿਆਨੀ ਧੁੰਦ ਦੇ ਹਾਲਾਤ ਪੰਜਾਬ ਵਿੱਚ ਬਣੇ ਹੋਏ ਨੇ। ਪਹਾੜੀ ਖੇਤਰਾਂ ਵਿੱਚ ਸਿਸਟਮ ਲਗਾਤਾਰ ਕਾਇਮ ਨੇ ਅਤੇ ਪੱਛਮੀ ਸਿਸਟਮ ਵੀ ਲਗਾਤਾਰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕੀਤੀ ਜਾਵੇ ਧੁੰਦ ਦੇ ਮਾਹੌਲ ਦੀ ਤਾਂ ਪੰਜਾਬ ਦੇ ਲਗਭਗ ਦੱਖਣ ਪੂਰਬ ਹਿੱਸੇ ਯਾਨੀ ਕਿ ਪਟਿਆਲਾ ਤੋਂ ਲੈ ਕੇ ਲੁਧਿਆਣਾ ਬੈਲਟ ਵਿੱਚ ਹਲਕੀ ਦਰਮਿਆਨੀ ਧੁੰਦ ਸਾਨੂੰ ਸਵੇਰ ਦੇ ਸਮੇਂ ਦੇਖਣ ਨੂੰ ਮਿਲੀ, ਪਰ ਓਵਰਆਲ ਪੰਜਾਬ ਦੇ ਵਿੱਚ ਮੌਸਮ ਠੀਕ ਠਾਕ ਬਣਿਆ ਹੋਇਆ ਹੈ, ਕੋਈ ਵੱਡੀ ਕਾਰਵਾਈ ਨਹੀਂ ਹੈ। ਹਲਕੀ ਦਰਮਿਆਨੀ ਧੁੰਦ ਸਾਨੂੰ ਅਕਸਰ ਇਹਨਾਂ ਦਿਨਾਂ ਵਿੱਚ ਦੇਖਣ ਨੂੰ ਮਿਲਦੀ ਹੈ। ਅਤੇ ਹੁਣ ਜਿਹੜਾ ਪੰਜਾਬ ਦਾ ਤਾਪਮਾਨ ਦੀ ਗੱਲ ਕੀਤੀ ਜਾਵੇ, ਤਾਪਮਾਨ ਦੇ ਵਿੱਚ ਹਲਕੀ ਦਰਮਿਆਨੀ ਗਿਰਾਵਟ ਸਾਨੂੰ ਹੁਣ ਲਗਾਤਾਰ ਦੇਖਣ ਨੂੰ ਮਿਲੇਗੀ। ਅੱਜ ਜੋ ਮੌਸਮ ਵਿਭਾਗ ਦਾ ਅਲਰਟ ਜਾਰੀ ਸੀ ਉਸ ਦੇ ਮੁਤਾਬਕ ਸ਼ੀਤ ਲਹਿਰ ਅਤੇ ਠੰਡ ਅਤੇ ਧੁੰਦ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ ਪੰਜਾਬ ਦੇ ਵਿੱਚ। ਸ਼ੀਤ ਲਹਿਰ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਤਾਪਮਾਨ ਜਿਹੜਾ ਲਗਾਤਾਰ ਹੁਣ ਘਟ ਕੇ ਦਿਨ ਦਾ ਤਾਪਮਾਨ ਵੀ 18 ਡਿਗਰੀ ਤੋਂ ਥੱਲੇ ਆ ਜਾਵੇਗਾ। ਅੱਜ ਵੀ ਇਸੇ ਤਰੀਕੇ ਨਾਲ ਤਾਪਮਾਨ ਬਣਿਆ ਰਹੇਗਾ, 18 ਡਿਗਰੀ ਤੋਂ ਥੱਲੇ ਹੀ ਤਾਪਮਾਨ ਰਹੇਗਾ ਅਤੇ ਰਾਤ ਦਾ ਤਾਪਮਾਨ ਜਿਹੜਾ ਹੈ ਉਹ 2 ਤੋਂ 3 ਡਿਗਰੀ ਤੱਕ ਪਹੁੰਚ ਜਾਵੇਗਾ। ਇਸ ਤੋਂ ਇਲਾਵਾ ਹੁਣ ਗੱਲ ਕਰਦੇ ਹਾਂ ਅਗਲੇ ਦਿਨ ਦੀ, 17 ਤਰੀਕ ਤੋਂ 18 ਤਰੀਕ ਦੀ। 18 ਤਰੀਕ ਨੂੰ ਦੁਬਾਰਾ ਤੋਂ ਬੱਦਲਵਾਈ ਦੇ ਅਸਾਰ ਬਣਦੇ ਦਿਖਾਈ ਦੇ ਰਹੇ ਨੇ। ਸੈਟਲਾਈਟ ਇਮੇਜ ਤੋਂ ਦੇਖ ਸਕਦੇ ਹੋ ਕਿ ਇਸ ਇਮੇਜ ਦੇ ਵਿੱਚ ਜਿਹੜੇ ਬੱਦਲਵਾਈ ਸਿਸਟਮ ਨੇ ਇਹ ਪੰਜਾਬ ਵੱਲ 18 ਤਰੀਕ ਨੂੰ ਕੂਚ ਕਰਨਗੇ। ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਇਸ ਸਮੇਂ ਮੌਸਮ ਕਿਵੇਂ ਦਾ ਹੈ। ਚੈਨਲ ਤੇ ਨਵੇਂ ਹੋ ਤਾਂ ਚੈਨਲ ਵੈਦਰ ਅਪਡੇਟ ਤੁਹਾਡੇ ਨੂੰ ਸਬਸਕ੍ਰਾਈਬ ਵੀ ਕਰ ਦਿਓ। ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਬੱਦਲੀ ਸਿਸਟਮ ਕੋਈ ਬਹੁਤ ਵੱਡਾ ਨਹੀਂ ਹੈ, ਹਲਕੇ ਤੋਂ ਦਰਮਿਆਨਾ ਸਿਸਟਮ ਹੈ। ਬੱਦਲੀ ਬਾਈ ਲਗਭਗ ਕੱਲ੍ਹ ਪੂਰਾ ਦਿਨ ਪੰਜਾਬ ਦੇ ਉੱਪਰ ਬਣੀ ਰਹੇਗੀ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਪਾਣੀ ਵਗੈਰਾ, ਖਾਦ ਸਪਰੇਅ ਵਗੈਰਾ ਤੁਸੀਂ ਕਰ ਸਕਦੇ ਹੋ। ਇਸ ਬੱਦਲਬਾਈ ਤੋਂ ਕੋਈ ਜ਼ਿਆਦਾ ਘਬਰਾਉਣ ਵਾਲੀ ਗੱਲ ਨਹੀਂ ਹੈ। ਮੌਸਮ ਵਿਭਾਗ ਦੇ ਅਲਰਟਾਂ ਦੇ ਮੁਤਾਬਕ 20 ਤਰੀਕ ਤੱਕ ਲਗਾਤਾਰ ਸ਼ੀਤ ਲਹਿਰ ਅਤੇ ਕੋਲਡ ਵੇਵ ਦੇ ਅਲਰਟ ਜਾਰੀ ਨੇ, ਜਿਨ੍ਹਾਂ ਦੇ ਵਿੱਚ ਸਾਨੂੰ ਪੰਜਾਬ ਦੇ ਵਿੱਚ ਲਗਾਤਾਰ ਹੁਣ ਠੰਡ ਦਾ ਅਹਿਸਾਸ, ਘੱਟ ਤਾਪਮਾਨ ਅਤੇ ਲਗਾਤਾਰ ਤਾਪਮਾਨ ਗਿਰਦਾ ਹੋਇਆ ਦਿਖਾਈ ਦੇਵੇਗਾ। ਅਜਿਹੇ ਹਾਲਾਤ ਲਗਾਤਾਰ ਹੀ ਸਾਨੂੰ ਅੱਧ ਦਸੰਬਰ ਤੋਂ ਦੇਖਣ ਨੂੰ ਮਿਲਦੇ ਨੇ, ਪਰ ਮੀਂਹ ਦੀ ਸੰਭਾਵਨਾ ਨਾ ਮਾਤਰ ਹੋਣ ਦੇ ਕਾਰਨ ਇਹ ਠੰਡ ਦਾ ਜਿਹੜਾ ਇੱਕ ਸੁੱਕੀ ਠੰਡ ਦਾ ਅਹਿਸਾਸ ਜਿਹੜਾ ਉਹ ਜ਼ਿਆਦਾ ਹੋ ਜਾਂਦਾ ਹੈ। ਅਜਿਹੇ ਦੇ ਵਿੱਚ ਕੋਈ ਵੀ ਨਵੀਂ ਅਪਡੇਟ ਆਉਂਦੀ ਹੈ ਤਾਂ ਚੈਨਲ 'ਤੇ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਤੱਕ ਹਾਜ਼ਰ ਕਰਾਂਗੇ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।